ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਕਈ ਮਹੱਤਵਪੂਰਨ ਖਬਰਾਂ ਨੇ ਜੀ ਜਿਹੜੀਆਂ ਚਰਚਾ ਦੀ ਮੰਗ ਕਰਦੀਆਂ ਨੇ ਇਸ ਵੇਲੇ। ਪਹਿਲੀ ਗੱਲ, ਬਹੁਤ ਸਾਰੇ ਪੰਜਾਬੀਆਂ ਨੂੰ ਆਪਣੀ ਰੋਜੀ ਰੋਟੀ ਦਾ ਖਤਰਾ ਸਾਹਮਣੇ ਦਿਖਣ ਲੱਗ ਗਿਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਿਹੜੇ ਲੋਕ ਇੱਥੋਂ ਗਏ ਸੀ ਟਰੱਕਾਂ ਦੇ ਵਪਾਰ ਦੇ ਵਿੱਚ, ਟਰੱਕਰ ਬਣ ਕੇ, ਡਰਾਈਵਰ ਬਣ ਕੇ ਅਮਰੀਕਾ ਦੇ ਵਿੱਚ ਰੋਜੀ ਰੋਟੀ ਕਮਾਉਣ ਦੇ ਲਈ, ਹੋਰ ਵੀ ਲੋਕ ਹੋਣਗੇ ਵੱਖ-ਵੱਖ ਦੇਸ਼ਾਂ ਤੇ, ਪਰ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਟਰੱਕਾਂ ਦੇ ਧੰਦੇ ਦੇ ਵਿੱਚ ਹੈਗੇ ਨੇ। ਉਹਨਾਂ ਤੇ ਤਲਵਾਰ ਲਟਕਣ ਲੱਗ ਗਈ ਹੈ ਕਿ ਅੱਗੇ ਉਹ ਕੰਮਕਾਜ ਕੀ ਕਰਨਗੇ, ਜਾਂ ਉੱਥੇ ਰਹਿ ਵੀ ਪਾਉਣਗੇ ਜਾਂ ਨਹੀਂ ਰਹਿ ਪਾਉਣਗੇ। ਦੂਸਰੇ ਪਾਸੇ ਇਸੇ ਢੰਗ ਦੇ ਨਾਲ ਬਠਿੰਡਾ ਥਰਮਲ ਦੀ ਜ਼ਮੀਨ, ਕਦੇ ਪੁਰਾਣੇ ਵਿੱਤ ਮੰਤਰੀ ਨੂੰ ਯਾਦ ਕੀਤਾ ਜਾਂਦਾ, ਮਨਪ੍ਰੀਤ ਸਿੰਘ ਬਾਦਲ ਨੂੰ ਮੁਲਾਜ਼ਮ ਯਾਦ ਕਰਦੇ ਨੇ, ਜਦੋਂ ਭਾਵੁਕ ਸਪੀਚ ਦਿੰਦੇ ਸੀ ਉੱਥੇ ਵੋਟਾਂ ਦੇ ਵੇਲੇ ਕਿ ਮੈਨੂੰ ਜਿਤਾ ਦਿਓ ਬਠਿੰਡੇ ਤੋਂ, ਮੈਂ ਇਹ ਥਰਮਲ ਦੀਆਂ ਚਿਮਨੀਆਂ ਵਿੱਚੋਂ ਦੁਬਾਰਾ ਧੂੰਆਂ ਨਿਕਲਣ ਨਾ ਦੂੰਗਾ। ਉਹ ਵਿੱਤ ਮੰਤਰੀ ਵੀ ਰਹੇ, ਪਰ ਧੂੰਆਂ ਤਾਂ ਨਹੀਂ ਨਿਕਲਿਆ, ਥਰਮਲ ਬੰਦ ਹੋ ਗਿਆ। ਥਰਮਲ ਬੰਦ ਹੋਣ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਚੱਲੀਆਂ ਕਿ ਉੱਥੇ ਕਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਆਉਣਗੇ, ਕੋਈ ਪਾਰਕ ਬਣੂਗਾ ਇੰਡਸਟਰੀਅਲ, ਕੀ ਬਣੇਗਾ, ਹੁਣ ਕੀ ਸੋਚਿਆ ਜਾ ਰਿਹਾ ਤੇ ਉੱਥੇ ਬਣੇਗਾ ਕਿਵੇਂ। ਪਾਵਰਕਾਮ ਦੀ ਇਹ ਬਹੁਤ ਨਿਹਾਇਤ ਬੇਸ਼ਕੀਮਤੀ ਜ਼ਮੀਨ ਕਿਹੜੇ ਧੰਦੇ ਕਿਹੜੇ ਕਿੱਤੇ ਲਾਈ ਜਾ ਰਹੀ ਹੈ, ਉਹਦੇ ਸੰਕੇਤ ਤੇ ਉਹਦੀਆਂ ਪ੍ਰਪੋਜ਼ਲਜ਼ ਸਾਡੇ ਸਾਹਮਣੇ ਨੇ ਇਸ ਸਮੇਂ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਮਾਮਲਾ ਪੁਲਿਸ ਅਫਸਰਾਂ ਤੇ ਗੈਂਗਸਟਰ ਦਾ। ਪੰਜਾਬ ਸਰਕਾਰ ਨੇ ਇੱਕ ਆਈਪੀਐਸ ਅਫਸਰ ਅੰਮ੍ਰਿਤਸਰ ਰੂਰਲ ਦਾ, ਦਿਹਾਤੀ ਦਾ ਐਸਐਸਪੀ ਮਨਿੰਦਰ ਸਿੰਘ ਆਈਪੀਐਸ, ਉਹਨੂੰ ਸਸਪੈਂਡ ਕੀਤਾ ਇਸ ਕਰਕੇ ਕਿ ਜੀ ਇਹਨੇ ਨਰਮ ਰੁਖ ਅਪਣਾਇਆ ਗੈਂਗਸਟਰ ਦੇ ਬਾਰੇ। ਚੋਣ ਜਿੱਤਣ ਤੋਂ ਬਾਅਦ ਕੋਈ ਵਿਆਖਿਆ ਨਹੀਂ ਹੈ ਕਿਹੜਾ ਗੈਂਗਸਟਰ ਕੀ ਹੈ ਕੀ ਨਹੀਂ। ਇਦੋਂ ਪਹਿਲਾਂ ਚੋਣਾਂ ਦੇ ਦੌਰਾਨ ਇੱਕ ਆਈਪੀਐਸ ਅਫਸਰ ਡਾਕਟਰ ਰਵਜੋਤ ਕੌਰ ਸਸਪੈਂਡ ਹੋਈ ਸ਼ਿਕਾਇਤਾਂ ਦੇ ਆਧਾਰ ਦੇ ਉੱਤੇ, ਇਲੈਕਸ਼ਨ ਕਮਿਸ਼ਨ ਦੀ ਹੁਕਮ ਦੇ ਉੱਤੇ। ਕੁਝ ਆਈ ਆਈਏਐਸ ਅਫਸਰ ਦੋ ਸਸਪੈਂਡ ਹੋਏ ਸੀ ਇੱਕ ਮੀਟਿੰਗ ਦੇ ਕਰਕੇ, ਹਾਈ ਕੋਰਟ ਦੀ ਡਾਂਟ ਦੇ ਕਰਕੇ ਕਿ ਪੰਚਾਇਤ ਦੀਆਂ ਇਲੈਕਸ਼ਨਾਂ ਜਿਹੜੀਆਂ ਨੇ ਤੁਸੀਂ ਪੰਚਾਇਤਾਂ ਭੰਗ ਕਿਉਂ ਕਿਵੇਂ ਕਰਤੀਆਂ, ਉਦੋਂ ਵੀ ਸਰਕਾਰ ਨੇ ਕੀਤਾ ਸੀ। ਇਹੋ ਜਿਹੇ ਸਾਰੇ ਫੈਸਲਿਆਂ ਦੇ ਪਿੱਛੇ ਕੀ ਨਜ਼ਰੀਆ, ਕਿ ਵਾਕਈ ਇਹ ਗੱਲ ਹੈ ਜੋ ਸਰਕਾਰ ਕਰ ਰਹੀ ਹੈ, ਇਸ ਲੈਵਲ ਦੀ ਗੱਲ ਚੱਲੇਗੀ ਉਸ ਪੱਧਰ ਦੇ ਉੱਤੇ ਜਾ ਕੇ। ਗੱਲ ਇਹ ਵੀ ਹੈ ਤੇ ਗੱਲ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ, ਸੰਘਰਸ਼ੀ ਵਿਦਿਆਰਥੀਆਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੀ ਵੀ ਹੈ, ਕਿ ਜਿੱਥੇ ਉਹਨਾਂ ਨੇ ਅਠਾਰਾਂ ਤਰੀਕ ਨੂੰ ਹੋ ਰਹੇ ਪੇਪਰਾਂ ਦੇ ਬਾਈਕਾਟ ਦੀ ਗੱਲ ਕੀਤੀ ਹੈ, ਉੱਥੇ ਨਾਲ ਦੀ ਨਾਲ ਵੀਹ ਤਰੀਕ ਨੂੰ ਉਹ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਦੁਬਾਰਾ ਕਾਲ ਕਰ ਲਈ ਹੈ, ਜਿਹੜੀਆਂ ਜਥੇਬੰਦੀਆਂ ਨੇ ਦਸ ਤਾਰੀਖ ਨੂੰ, ਦਸ ਨਵੰਬਰ ਨੂੰ ਇੱਕ ਵੱਡਾ ਇਕੱਠ ਕਰਕੇ ਇੱਕ ਵੱਡੇ ਅੰਦੋਲਨ ਦੇ ਰੂਪ ਦੇ ਵਿੱਚ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਸੀ। ਹਾਲਾਂਕਿ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਨਾਲ ਉਹਨਾਂ ਦੀ ਮੀਟਿੰਗ ਵਿਦਿਆਰਥੀਆਂ ਦੀ ਹੋਈ ਹੈ, ਪਰ ਅਜੇ ਤੱਕ ਕੋਈ ਡੇਟਾ, ਕੋਈ ਸ਼ੈਡਿਊਲ ਸਾਹਮਣੇ ਨਹੀਂ ਆਇਆ। ਤੇ ਕੀ ਇਹ ਮਾਮਲਾ ਨੇੜੇ ਲੱਗਦਾ ਲੱਗਦਾ ਮੁੜ ਕੇ ਫਿਰ ਟਕਰਾਅ ਵਾਲੇ ਪਾਸੇ ਨੂੰ ਵਧੇਗਾ? ਗੱਲ ਇਹਦੇ ਤੇ ਵੀ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਜੇ ਜ਼ਮੀਨਾਂ ਦੀ ਸ਼ੁਰੂ ਕਰੀਏ, ਜਿਹੜੀਆਂ ਜ਼ਮੀਨਾਂ ਸਰਕਾਰ ਨੇ ਇੱਕ ਪਾਲਿਸੀ ਬਣਾ ਕੇ ਸ਼ਾਮਲਾਟ ਜ਼ਮੀਨਾਂ ਨੂੰ ਹੜੱਪਣ ਦਾ ਸਵਾਲ, ਨਾਲ ਦੀ ਨਾਲ ਜਿੰਨੀਆਂ ਸਰਕਾਰੀ ਅਦਾਰੇ ਨੇ ਜਾਂ ਅਰਧ ਸਰਕਾਰੀ ਅਦਾਰੇ ਨੇ, ਉਹਨਾਂ ਦੀਆਂ ਪਈਆਂ ਜ਼ਮੀਨਾਂ ਨੂੰ ਵੇਚਣ ਦਾ ਸਵਾਲ, ਵੇਚ ਕੇ ਹੋਰ ਪ੍ਰੋਜੈਕਟ ਲਾ ਕੇ ਉਹਦੇ ਚੋਂ ਪੈਸੇ ਦੀ ਕਮਾਈ ਕਰਨ ਦਾ ਸਵਾਲ, ਜਿਹਨੂੰ ਉਹਨਾਂ ਨੇ ਕਿਹਾ ਉਹ ਸਕੀਮ ਜਿਹੜੀ ਹੈ optimum optimum utilization of vacant government land, O U V G L, ਭਾਵ ਉਹ ਜ਼ਮੀਨ ਜਿਹੜੀ ਖਾਲੀ ਪਈ ਹੈ ਜਾਂ ਘੱਟ ਵਰਤੋਂ ਚ ਆ ਰਹੀ ਹੈ, ਉਹਨੂੰ ਵੱਧ ਤੋਂ ਵੱਧ ਸੁਚੱਜੀ ਵਰਤੋਂ ਦੇ ਰੂਪ ਦੇ ਵਿੱਚ ਅਸੀਂ ਕਰਨਾ। ਹੁਣ ਸੁਚੱਜੀ ਵਰਤੋਂ ਕਿਹੋ ਜਿਹੀ ਆ ਤੁਹਾਡੇ ਸਾਹਮਣੇ। ਮੰਡੀਕਰਨ ਬੋਰਡ ਦੀ ਜ਼ਮੀਨ ਗਿਆਰਾਂ ਫੇਜ਼ ਮੋਹਾਲੀ ਦੀ ਬਾਰਾਂ ਏਕੜ ਉਹ ਪੁੱਡਾ ਨੂੰ ਦੇਤੀ, ਸੁਚੱਜੀ ਵਰਤੋਂ ਹੋਏਗੀ, ਪੁੱਡਾ ਕਿਸੇ ਕੰਪਨੀ ਨੂੰ ਦੇਗੀ, ਕੰਪਨੀ ਮਾਲ ਬਣਾ ਲੇਗੀ। ਮੰਡੀ ਦੇ ਲਈ ਜਿਹਦੇ ਲਈ ਜ਼ਮੀਨ ਅਕਵਾਇਰ ਕੀਤੀ ਕਿ ਉਹ ਮੰਡੀ ਕਿਸਾਨਾਂ ਦੀਆਂ ਸਬਜ਼ੀਆਂ ਲਈ, ਕਿਸਾਨਾਂ ਦੇ ਬਾਗਬਾਨੀ ਫਲਾਂ ਲਈ, ਉੱਥੇ ਇੱਕ ਮਾਡਰਨ ਮੰਡੀ ਹੋਏਗੀ ਜਿਹੜੀ ਕਾਰਗੋ ਦੇ ਵਿੱਚ ਨੇੜੇ ਏਅਰਪੋਰਟ ਹੋਣ ਦੇ ਕਰਕੇ ਯੂਰਪ ਨੂੰ ਸਬਜ਼ੀਆਂ ਭੇਜਣ ਦਾ ਕਦੇ ਸੁਪਨਾ ਸੀ, ਉਹ ਜਾਏਗਾ। ਉਹ ਸੁਪਨਾ ਮੇਟ ਕੇ ਹੁਣ ਉਹ ਰੀਅਲ ਅਸਟੇਟ 'ਚ ਬਦਲੇਗਾ ਜਾਂ ਮਾਲ 'ਚ ਬਦਲੇਗਾ, ਕਾਹਦੇ 'ਚ ਬਦਲੇਗਾ ਪਤਾ ਨਹੀਂ। ਫਰਕ ਕੇਵਲ ਇਹ ਹੈ ਕਿ ਪੈਸੇ ਕਮਾਉਣੇ। ਇਸੇ ਢੰਗ ਨਾਲ ਪੀਐਚਯੂ ਦੀ ਜ਼ਮੀਨ, ਬਾਗਬਾਨੀ ਵਿਭਾਗ ਦੀ ਜ਼ਮੀਨ ਜਾਂ ਪਾਵਰਕਾਮ ਦੀ ਜ਼ਮੀਨ ਜਿਹੜੀ ਬਡੂੰਗਰ ਦੇ ਨੇੜੇ ਨੱਬੇ ਏਕੜ ਦਾ ਸਵਾਲ ਹੁਣੇ ਉੱਠ ਰਿਹਾ ਲਗਾਤਾਰ, ਇਸੇ ਤਰ੍ਹਾਂ ਲੁਧਿਆਣੇ ਵਾਲੀ ਦਾ ਉੱਠ ਰਿਹਾ, ਤੇ ਹੁਣ ਬਠਿੰਡੇ ਵਾਲੀ ਵੀ ਥਰਮਲ ਵਾਲੀ ਵੀ ਉਹਦੀ ਜ਼ਮੀਨ ਹੈ। ਤੇ ਬਠਿੰਡਾ ਥਰਮਲ ਤੇ ਬਹੁਤ ਵੱਡੀਆਂ ਐਜੀਟੇਸ਼ਨਾਂ ਹੋਈਆਂ, ਅੰਦੋਲਨ ਹੋਏ ਮੁਲਾਜ਼ਮਾਂ ਦੇ, ਕਿਸਾਨਾਂ ਮੁਲਾਜ਼ਮਾਂ ਦੇ ਸਾਂਝੇ ਵੀ ਹੋਏ, ਇੱਕ ਦੋ ਲੋਕਾਂ ਦੀ ਉੱਥੇ ਜਾਨ ਵੀ ਚਲੀ ਗਈ ਅੰਦੋਲਨ ਧਰਨੇ ਦੇ ਵਿੱਚ ਹੀ ਬੈਠਿਆਂ ਦੀ। ਪਰ ਬਾਰ-ਬਾਰ ਸਰਕਾਰਾਂ ਨੇ ਵਾਅਦੇ ਕੀਤੇ ਕਿ ਇਹ ਥਰਮਲ ਨੂੰ ਮਾਡਰਨਾਈਜ਼ ਕਰਾਂਗੇ, ਕਦੇ ਇਹ ਵਾਅਦਾ ਹੋਇਆ, ਉਹਦੀ ਮਸ਼ੀਨਰੀ ਮਾਡਰਨਾਈਜ਼ ਕਰਾਂਗੇ। ਮੁੜ ਕੇ ਮਨਪ੍ਰੀਤ ਬਾਦਲ ਨੇ ਕਿਹਾ, ਬਠਿੰਡੇ ਤੋਂ ਜਿੱਤੇ, ਜਿੱਤ ਕੇ ਫਾਈਨਾਂਸ ਮਿਨਿਸਟਰ ਬਣੇ, ਕਿ ਅਸੀਂ ਇਹ 'ਚ ਦੁਬਾਰਾ ਚਿਮਨੀਆਂ ਦੇ ਵਿੱਚੋਂ ਧੂੰਆਂ ਨਿਕਲਦਾ ਰਹੂਗਾ। ਉਹ ਧੂੰਆਂ ਤਾਂ ਨਹੀਂ ਨਿਕਲਿਆ, ਥਰਮਲ ਬੰਦ ਹੋ ਗਿਆ। ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਜਿਹੜਾ ਇੱਕ ਥਰਮਲ ਪਲਾਂਟ ਸੀ, ਉਹ ਸਰਕਾਰ ਦੀ ਬੇਰੁਖੀ ਦੇ ਕਾਰਨ ਜਾਂ ਮਾਡਰਨਾਈਜੇਸ਼ਨ, ਜੇ ਉਹਦੀ ਉਹ ਪ੍ਰੋਪਰ ਮਾਡਰਨਾਈਜੇਸ਼ਨ ਹੁੰਦੀ, ਪਲਾਂਟ ਠੀਕ ਤਰੀਕੇ ਨਾਲ ਲੱਗਦੇ, ਸ਼ਾਇਦ ਪ੍ਰਾਈਵੇਟ ਥਰਮਲ ਦੀ ਲੋੜ ਨਾ ਪੈਂਦੀ, ਜੇ ਆਧੁਨਿਕ ਤਕਨੀਕ ਨਾਲ ਉਹਦੀ ਰਿਪਲੇਸਮੈਂਟ ਹੋ ਸਕਦੀ। ਫਿਰ ਇਹ ਤੋਂ ਬਾਅਦ ਕਿਹਾ ਕਿ ਨਹੀਂ ਜੀ, ਉਹਦੀ ਸੁਚੱਜੀ ਵਰਤੋਂ ਕਰਾਂਗੇ। ਉਹ ਵਰਤੋਂ ਕਿਵੇਂ ਕਰਾਂਗੇ? ਉਹ ਵਰਤੋਂ ਕਰਾਂਗੇ, ਟੈਕਸਟਾਈਲ ਪਾਰਕ ਬਣੇਗਾ ਉਹ ਇੱਕ, ਔਰ ਕਿਉਂਕਿ ਮਾਲਵੇ ਦੇ ਵਿੱਚ ਕਾਟਨ ਦਾ, ਬਾਕੀ ਦਾ, ਉਹ ਸਾਰੀਆਂ ਚੀਜ਼ਾਂ ਵੀ ਆਉਣਗੀਆਂ, ਔਰ ਇੱਕ ਵੱਡੇ ਟੈਕਸਟਾਈਲ ਰੂਪ ਦੇ ਵਿੱਚ ਇੱਕ ਉੱਥੇ ਰੁਜ਼ਗਾਰ ਵੀ ਆਏਗਾ ਲੋਕਾਂ ਕੋਲੇ, ਔਰ ਇਸ ਢੰਗ ਦੇ ਨਾਲ ਉਹ ਸਾਰੇ ਦੀ ਵਰਤੋਂ ਕੀਤੀ ਜਾਏਗੀ। ਪਰ ਹੁਣ ਜਿਹੜੇ ਸੰਕੇਤ ਸਾਹਮਣੇ ਆ ਰਹੇ ਨੇ, ਜਿਹੜੀਆਂ ਪੇਸ਼ਕਸ਼ਾਂ ਨੇ, ਜਿਹੜਾ ਡਿਜ਼ਾਈਨ, ਜਿਹੜੇ ਬਣੇ ਹੋਏ ਨਕਸ਼ੇ, ਜਿਹੜੀਆਂ ਪ੍ਰੈਜੈਂਟੇਸ਼ਨ, ਔਰ ਪਾਵਰਕਾਮ ਦੇ ਵਸੀਲਿਆਂ ਦੇ ਨਾਲ ਜੁੜੇ ਲੋਕ, ਦੋਨਾਂ ਦੇ ਨਕਸ਼ੇ ਪਏ ਨੇ ਮੇਰੇ ਮੂਹਰੇ ਪਏ ਨੇ ਇਸ ਸਮੇਂ ਦੋਨੇ ਨਕਸ਼ੇ, ਕੱਲੇ ਕੱਲੇ ਕੱਟੇ ਪਲਾਟਾਂ ਦਾ ਪੂਰੇ ਨਕਸ਼ੇ ਬਣੇ ਪਏ ਨੇ, ਚਾਰ ਮਰਲੇ ਤੋਂ ਸ਼ੁਰੂ ਹੋ ਕੇ ਪੰਜ, ਛੇ, ਸੱਤ, ਅੱਠ, ਨੌ, ਦਸ, ਇੱਕ ਕਨਾਲ ਦੇ ਪਲਾਟਾਂ ਦੇ। ਹੁਣ ਉੱਥੇ ਕਹਿੰਦੇ ਨੇ ਦੋ ਅਸਟੇਟਾਂ ਬਣਨੀਆਂ ਨੇ, urban estate number one, urban estate number two. ਇਹ ਬਠਿੰਡਾ ਮਲੋਟ ਰੋਡ ਹੈ, ਉਹਦੇ ਆਲੇ ਦੁਆਲੇ ਬਾਕੀ ਚੀਜ਼ਾਂ ਕੀ ਬਣਨੀਆਂ ਨੇ, ਪਾਰਕ ਕਿੱਥੇ ਬਣਨਾ, ਕਿੱਥੇ ਕੀ ਬਣਨਾ, ਪਰ ਨਾਲ ਦੀ ਨਾਲ ਜਿਹੜੇ ਇਹ ਰੀਅਲ ਅਸਟੇਟ ਨੂੰ ਦੇ ਕੇ ਪੁੱਡਾ ਨੇ ਜਿਹੜੇ ਉੱਥੇ ਇਹ ਵੇਚਣੇ ਨੇ ਸਾਰੇ ਪਲਾਟ ਜਿਸ ਲੈਵਲ ਦੇ ਉੱਤੇ ਜਾ ਕੇ, ਇਹਦਾ ਮਤਲਬ ਉਹ ਪਾਵਰਕਾਮ ਦੀ ਜ਼ਮੀਨ, ਔਰ ਉਹ ਜਦੋਂ ਖਤਮ ਹੋ ਗਈਆਂ ਨੇ ਤਾਂ ਮੋੜਵੇਂ ਰੂਪ ਦੇ ਵਿੱਚ ਜਿੰਨੇ ਵਾਅਦੇ ਕੀਤੇ ਗਏ ਲੋਕਾਂ ਨਾਲ ਫਰਾਡ ਹੋ ਰਿਹਾ, ਬਠਿੰਡੇ ਦਿਆਂ ਨਾਲ ਵੀ, ਪੰਜਾਬ ਦਿਆਂ ਨਾਲ ਵੀ, ਔਰ ਈਵਨ ਪਾਵਰਕਾਮ ਨਾਲ ਵੀ। ਪਾਵਰਕਾਮ ਦੀ ਆਟੋਨਮੀ ਕਿੱਥੇ ਗਈ, ਕਿਵੇਂ ਉਹਨੇ ਸਰੈਂਡਰ ਕੀਤਾ, ਕਿਵੇਂ ਬੋਰਡ ਆਫ ਡਾਇਰੈਕਟਰ ਜਿਹਨੇ ਪੰਜਾਬ ਸਰਕਾਰ ਨੂੰ ਇਹ ਇਜਾਜ਼ਤ ਦਿੱਤੀ, ਔਰ ਕਿਵੇਂ ਅੱਗੇ ਚੱਲੂਗਾ ਇਹ ਕੰਮ ਹਜੇ, ਇਹ ਸਾਰਾ ਕੁਝ ਹੋਏਗਾ। ਤਾਂ ਬਠਿੰਡਾ ਰੀਅਲ ਅਸਟੇਟ 'ਚ ਜਾ ਰਿਹਾ, ਬਾਕੀ ਦੀ ਜ਼ਮੀਨ ਜਿਹੜੀ ਲਈ ਜਾ ਰਹੀ ਹੈ ਪਾਵਰਕਾਮ ਦੀ ਆਪਟੀਮਮ ਯੂਜ਼ ਵਾਸਤੇ, ਉਹ ਕਿੱਧਰ ਜਾਏਗੀ? ਕੀ ਇਹ ਵਾਕਈ ਕੰਮ ਇਹਦੇ ਨਾਲ ਨਹੀਂ ਜੁੜਦਾ ਹੁਣ ਜਾ ਕੇ ਲੈਂਡ ਪੂਲਿੰਗ ਪਾਲਿਸੀ ਨਾਲ? ਤੁਹਾਨੂੰ ਮਕਾਨ ਤਾਂ ਲੁਧਿਆਣੇ 'ਚ ਚਾਹੀਦੇ ਸੀ ਲੈਂਡ ਪੂਲਿੰਗ ਪਾਲਿਸੀ ਨਾਲ ਚੌਵੀ ਹਜ਼ਾਰ ਏਕੜ, ਹੁਣ ਬਠਿੰਡੇ 'ਚ ਮਕਾਨਾਂ ਵਾਲਾ ਸਿਲਸਿਲਾ ਦੋ ਅਰਬਨ ਸਟੇਟ ਬਣਾਉਣ ਦਾ ਕਿੱਥੋਂ ਤੁਰ? ਮਕਾਨ ਉੱਥੇ ਚਾਹੀਦੇ ਸੀ, ਹੁਣ ਪਟਿਆਲੇ ਦੀ ਨੱਬੇ ਏਕੜ ਜ਼ਮੀਨ ਜਿਹੜੀ ਹੈ P S E P S P C L ਦੀ ਤੁਹਾਡੇ ਕੋਲ ਕਿਵੇਂ ਆ ਗਈ, ਉੱਥੇ ਕਿਵੇਂ ਸ਼ਿਫਟ ਹੋ ਜਾਣਗੇ? ਇਹ ਕਿਵੇਂ ਪਤਾ ਲੱਗਿਆ ਪੰਜਾਬ ਸਰਕਾਰ ਨੂੰ ਕਿ ਜਿਹੜੇ ਬੰਦੇ ਇੱਥੇ ਵਸਣਾ ਚਾਹੁੰਦੇ ਸੀ ਲੁਧਿਆਣੇ, ਹੁਣ ਉਹ ਪਟਿਆਲੇ ਜਾਂ ਬਠਿੰਡੇ ਵਸ ਜਾਣਗੇ, ਆਪਾਂ ਉੱਥੇ ਤੋਰ ਲੈਂਦੇ ਹਾਂ ਕੰਮ।
ਇਹ ਜਿਹੜਾ ਪੂਡਾ ਦਾ ਵੱਡੀ ਪ੍ਰਾਪਰਟੀ ਡੀਲਰ ਦੇ ਰੂਪ ਦੇ ਵਿੱਚ ਵਰਤੋਂ ਦਾ ਸਵਾਲ ਹੈ, ਇਹ ਸੋਚਣਾ ਪੰਜਾਬ ਦੇ ਲੋਕਾਂ ਨੇ ਕਿ ਇਹ ਸੁਯੋਗ ਵਰਤੋਂ ਹੋ ਰਹੀ ਹੈ ਜਾਂ ਦੁਰਵਰਤੋਂ ਹੋ ਰਹੀ ਹੈ ਉਹਨਾਂ ਜ਼ਮੀਨਾਂ ਦੀ, ਜਿਹੜੀਆਂ ਜ਼ਮੀਨਾਂ ਨੂੰ ਅੱਗੇ ਤੋਰਨਾ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਸੇ ਢੰਗ ਨਾਲ ਪਹਿਲੀਆਂ ਜ਼ਮੀਨਾਂ ਪਈਆਂ ਹੋਈਆਂ ਨੇ। ਗੋਬਿੰਦਪੁਰਾ ਥਰਮਲ ਪਲਾਂਟ ਦੀ ਜ਼ਮੀਨ, ਉੱਥੇ ਦਰਖਤ ਖੜੇ ਹੋ ਗਏ ਨੇ ਹੁਣ, ਉੱਥੇ ਨਾ ਥਰਮਲ ਲੱਗਿਆ ਤੇ ਨਾ ਕੁਝ ਹੋਰ ਹੋਇਆ। ਦੋ ਹਜ਼ਾਰ ਤੇਰਾਂ ਦਾ ਜਿਹੜਾ ਲਾਰ ਜਿਹਨੂੰ ਐਕਟ ਕਹਿੰਦੇ ਆ ਆਪਾਂ, ਲੈਂਡ ਐਕੁਜੀਸ਼ਨ ਦਾ ਮਾਮਲਾ, ਜਿਹਨੂੰ ਰੀਸੈਟਲਮੈਂਟ ਤੇ ਰੀਹੈਬਿਲਿਟੇਸ਼ਨ ਦੇ ਵੀ ਜਿਹਦੇ ਵਿੱਚ ਸ਼ਾਮਲ ਹੈ, ਉਹ ਸਪਸ਼ਟ ਕਹਿੰਦਾ ਕਿ ਜਿਹੜੇ ਮਕਸਦ ਲਈ ਜ਼ਮੀਨ ਲਈ ਗਈ ਹੈ, ਜੇ ਉਹ ਮਕਸਦ ਉਹਦੇ ਨਾਲ ਪੂਰਾ ਨਹੀਂ ਹੁੰਦਾ ਤਾਂ ਉਹ ਜ਼ਮੀਨ ਵਾਪਸ ਉਹਨਾਂ ਬੰਦਿਆਂ ਨੂੰ ਭੇਜ ਦਿੱਤੀ ਜਾਏ, ਦੇ ਦਿੱਤੀ ਜਾਏ ਜਿਨ੍ਹਾਂ ਤੋਂ ਉਹ ਕੁਝ ਕਹਿ ਕੇ ਲਈ ਗਈ ਹੈ। ਤੇ ਹੁਣ ਜਿੰਨੀਆਂ ਇਹ ਜ਼ਮੀਨਾਂ ਨੇ, ਚਾਹੇ ਮੰਡੀ ਬੋਰਡ ਦੀ ਜ਼ਮੀਨ ਹੈ, ਚਾਹੇ ਉਹ ਬਾਕੀ ਦੀਆਂ ਜ਼ਮੀਨਾਂ ਨੇ, ਕੀ ਇਹ ਵਾਪਸ ਮੋੜ ਦਿਓ ਫਿਰ ਜੇਕਰ ਇਹਨਾਂ ਦੀ ਸੁਯੋਗ ਵਰਤੋਂ ਨਹੀਂ ਹੈ? ਉਹ ਆਪਣੀ ਸੁਯੋਗ ਵਰਤੋਂ ਆਪਣੇ ਤਰੀਕੇ ਨਾਲ ਕਰ ਲੈਣਗੇ, ਪਰ ਨਹੀਂ, ਸਰਕਾਰਾਂ ਨੇ ਇਹਦੇ 'ਚ ਪ੍ਰਾਪਰਟੀ ਡੀਲਿੰਗ ਕਰਕੇ ਪੈਸਾ ਲਿਜਾਣਾ ਹੈ ਆਪਣੀ ਵਰਤੋਂ ਲਈ। ਕੁਝ ਪੈਸਾ ਪੋਲੀਟੀਕਲ ਲੋਕਾਂ ਕੋਲ ਚਲਾ ਜਾਏਗਾ ਆਪਣੇ ਤਰੀਕੇ ਨਾਲ, ਕੁਝ ਪੈਸਾ ਬਿਊਰੋਕਰੇਟਸ ਤੇ ਹੋਰ ਸਾਰੇ ਲੋਕ ਰਲ ਕੇ, ਜਿਹੜੇ ਲੋਕ ਇੱਕ ਕਲਿੱਕ ਬਣਿਆ ਹੋਇਆ, ਉਹ ਲੈ ਜਾਣਗੇ। ਔਰ ਇਹ ਗੱਲ ਆਉਣ ਵਾਲੇ ਦਿਨਾਂ ਦੇ ਵਿੱਚ ਬੇਹੱਦ ਚਰਚਿਤ ਰਹਿਣ ਦੀ ਸੰਭਾਵਨਾ ਹੈ, ਕਿਉਂਕਿ ਜਦੋਂ ਇਹ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਉਸ ਰੂਪ ਦੇ ਵਿੱਚ ਕਿ ਦੋ ਅਰਬਨ ਸਟੇਟਾਂ ਜਿਹੜੀਆਂ ਬਠਿੰਡੇ ਦੇ ਵਿੱਚ ਬਣ ਰਹੀਆਂ ਨੇ ਹੁਣ ਥਰਮਲ ਦੀ ਜਗ੍ਹਾ ਤੇ, ਇੱਕ ਇੰਪਲਾਇਮੈਂਟ ਕ੍ਰੀਏਟ ਕਰਨ ਵਾਲੇ, ਇੱਕ ਮੈਨੂਫੈਕਚਰਿੰਗ ਯੂਨਿਟ ਜਿਹੜਾ ਪਾਵਰ ਜਨਰੇਟ ਕਰਦਾ ਸੀ, ਉਹਦੀ ਜਗ੍ਹਾ ਕੋਈ ਉਹੋ ਜਿਹੀ ਚੀਜ਼ ਲੱਗ ਬਣਦੀ ਜਾਂ ਚੀਜ਼ਾਂ ਬਣਨ ਦੀ ਗੱਲ ਹੈ ਤਾਂ ਉਹ ਅਲੱਗ ਗੱਲ ਹੁੰਦੀ ਹੈ। ਪਰ ਤੁਸੀਂ ਇਸੇ ਤਰੀਕੇ ਦੇ ਨਾਲ ਗੱਲ, ਖੈਰ ਗੱਲਾਂ ਤਾਂ ਉੱਥੇ ਰਜਿੰਦਰਾ ਕਾਲਜ ਬਠਿੰਡੇ ਦੀ ਜ਼ਮੀਨ ਵੀ ਦੇ ਕੇ ਵੇਚ ਕੇ ਬਾਹਰ ਕੱਢਣ ਦੀਆਂ ਹੋਈਆਂ ਸੀ ਇਹ ਤੋਂ ਪਹਿਲਾਂ, ਥੋੜੇ ਬਹੁਤ ਰੌਲੇ ਰੱਪੇ ਦੇ ਵਿੱਚ ਉਹ ਮਤਲਬ ਟਲ ਗਿਆ ਕੰਮ। ਖੈਰ ਹੁਣ ਬਿਜਲੀ ਵਾਲਿਆਂ ਨੇ, ਬਿਜਲੀ ਦੇ ਮੁਲਾਜ਼ਮਾਂ ਨੇ, ਇੰਜੀਨੀਅਰਾਂ ਨੇ ਤੇ ਪੰਜਾਬ ਦੇ ਲੋਕਾਂ ਨੇ ਸੋਚਣਾ ਕਿ ਸਰਕਾਰਾਂ ਕਿੱਧਰ ਨੂੰ ਜਾ ਰਹੀਆਂ ਨੇ, ਉਹਨਾਂ ਦੀਆਂ ਜ਼ਮੀਨਾਂ ਦੀ ਸੁਚੱਜੀ ਵਰਤੋਂ ਕਿਹੜੇ ਢੰਗ ਨਾਲ ਕਰ ਰਹੀਆਂ ਨੇ। ਦੂਜੀ ਗੱਲ, ਅਮਰੀਕਾ ਦੀ ਸਟੇਟ ਕੈਲੀਫੋਰਨੀਆ ਸਭ ਤੋਂ ਅਮੀਰ ਸਟੇਟਾਂ ਦੇ ਵਿੱਚੋਂ ਆਉਂਦੀ ਹੈ ਤੇ ਵੱਡੀ ਸਟੇਟ ਹੈ ਟੈਕਸਾਸ ਤੋਂ ਬਾਅਦ ਸ਼ਾਇਦ ਪਾਪੂਲੇਸ਼ਨ ਵਾਈਜ਼ ਵੀ ਜੇਕਰ ਗੱਲ ਕੀਤੀ ਜਾਏ ਉਸ ਲੈਵਲ ਦੇ ਉੱਤੇ। ਉਹਦੇ ਚ ਬਹੁਤ ਸਾਰੇ ਲੋਕ ਨੇ, ਪਹਿਲਾਂ ਗਦਰੀ ਬਾਬਿਆਂ ਤੋਂ ਲੈ ਕੇ ਬਹੁਤ ਸਾਰੇ ਪੰਜਾਬੀ ਤੇ ਹੋਰਾਂ ਵਰਗ ਦੇਸ਼ਾਂ ਦੇ ਲੋਕ ਵੀ ਕੈਲੀਫੋਰਨੀਆ ਚ ਗਏ ਨੇ। ਔਰ ਕੈਲੀਫੋਰਨੀਆ ਡੈਮੋਕ੍ਰੇਟ ਸਟੇਟ ਹੈ, ਉੱਥੇ ਨਾਰਮਲੀ ਰਿਪਬਲਿਕਨ ਘੱਟ ਨਹੀਂ। ਡੈਮੋਕ੍ਰੇਟ ਸਟੇਟ ਦਾ ਮਤਲਬ ਹੈ ਕਿ ਜਿੱਥੇ ਟਰੰਪ ਜਿਹੜਾ ਰਿਪਬਲਿਕਨ ਤੌਰ ਦੇ ਉੱਤੇ ਪ੍ਰੈਜ਼ੀਡੈਂਟ ਬਣਿਆ, ਇਹਦੇ ਤੋਂ ਅਲੱਗ ਗਵਰਨਰ ਤੇ ਅਲੱਗ ਲੋਕ ਜਿੱਤਦੇ ਆਏ ਨੇ। ਔਰ ਜਿਵੇਂ ਨਿਊਯਾਰਕ ਦੇ ਵਿੱਚ ਇੱਕ ਨਵੇਂ ਮੇਅਰ ਬਣੇ ਮਮਦਾਨੀ, ਜ਼ੋਹਰਾਨ ਮਮਦਾਨੀ, ਜਿਹੜਾ ਕਹਿੰਦਾ ਮੈਂ ਸੋਸ਼ਲ ਡੈਮੋਕ੍ਰੇਟ ਆ, ਉਹ ਹੈ। ਪਿਛਲੇ ਕਾਫੀ ਸਮੇਂ ਦੇ ਉੱਤੋਂ ਫੈਡਰਲ ਗਵਰਨਮੈਂਟ, ਟਰੰਪ ਐਡਮਿਨਿਸਟ੍ਰੇਸ਼ਨ ਤੇ ਕੈਲੀਫੋਰਨੀਆ ਦੇ ਗਵਰਨਰ ਤੇ ਸਰਕਾਰ ਦੇ ਵਿੱਚ ਤਣਾ ਤਣੀ ਚੱਲ ਰਹੀ ਹੈ। ਔਰ ਬਹੁਤ ਵਾਰੀ ਜਾਰਜ ਟਰੰਪ ਜਿਹੜਾ ਹੈ, ਡੋਨਲਡ ਟਰੰਪ, ਉਹ ਕਹਿ ਰਿਹਾ ਕਿ ਮੈਂ ਫੈਡਰਲ ਫੌਜਾਂ ਭੇਜ ਦੂੰਗਾ। ਉਹਦੀਆਂ ਆਉਂਦੀਆਂ ਵੀ ਨੇ ਕਈ ਵਾਰ, ਉੱਥੇ ਚਲੀਆਂ ਵੀ ਗਈਆਂ ਤੇ ਈਵਨ ਗਵਰਨਰ ਨਹੀਂ ਪ੍ਰਵਾਨ ਕਰਦੇ। ਇੰਨੀ ਕੁ ਉੱਥੇ ਫੈਡਰਲ ਸਟਰਕਚਰ ਦੇ ਵਿੱਚ ਜਾਨ ਹੈਗੀ ਹੈ ਕਿ ਉਹ ਰੋਕਦੇ ਰਹੇ। ਔਰ ਇਹ ਲਗਾਤਾਰ ਵਿਰੋਧ ਕਰ ਰਹੇ ਨੇ ਕਿ ਕੈਲੀਫੋਰਨੀਆ ਜਿਹੜੇ ਲਾਇਸੈਂਸ ਜਾਰੀ ਕਰਦਾ ਹੈ ਟਰਾਂਸਪੋਰਟ ਦੇ ਵਾਸਤੇ, ਖਾਸ ਤੌਰ ਤੇ ਟਰੱਕਰਾਂ ਟਰੱਕ ਟਰਾਂਸਪੋਰਟ ਦੇ ਵਾਸਤੇ, ਉਹ ਨਹੀਂ ਹੈ ਠੀਕ। ਉਹ ਜਿਹੜੇ ਲਾਇਸੈਂਸ ਜਾਰੀ ਕਰਦਾ ਉਹ ਬੰਦੇ ਕਾਬਲ ਨਹੀਂ ਹੁੰਦੇ, ਯੋਗ ਨਹੀਂ ਹੁੰਦੇ। ਇਹਨਾਂ ਤੇ ਅਧਿਐਨ ਕਰੋ ਤੇ ਇਹਨਾਂ ਦੇ ਲਾਇਸੈਂਸ ਕੈਂਸਲ ਕਰੋ। ਲੰਮਾ ਸਮਾਂ ਰਜਿਸਟ ਕੀਤਾ ਕੈਲੀਫੋਰਨੀਆ ਦੀ ਸਰਕਾਰ ਨੇ, ਕੈਲੀਫੋਰਨੀਆ ਨੇ ਟਰੰਪ ਦੇ ਮਾਮਲੇ ਦੇ ਵਿੱਚ। ਪਰ ਪਿੱਛੇ ਦੋ ਕੇਸ ਹੋਏ ਨੇ ਉੱਤਰੋਂ ਥੜੀ ਥੋੜਾ ਬਹੁਤ ਫਰਕ ਦੇ ਨਾਲ, ਹਰਜੀਤ ਸਿੰਘ ਦਾ ਤੇ ਜਸਪ੍ਰੀਤ ਸਿੰਘ ਦਾ, ਦੋਨੋਂ ਸਿੱਖ ਪੰਜਾਬੀ ਮੁੰਡੇ ਨੇ ਜਿਨ੍ਹਾਂ ਤੋਂ ਐਕਸੀਡੈਂਟ ਹੋਏ ਨੇ, ਬੰਦੇ ਮਰੇ ਉਸ ਐਕਸੀਡੈਂਟ ਦੇ ਵਿੱਚ। ਉਹ ਕੇਸ ਬੜੇ ਪੱਧਰ ਤੇ ਉੱਭਰੇ ਨੇ। ਤੇ ਕੱਲੀ ਇਹੀ ਗੱਲ ਨਹੀਂ, ਇਹਦੇ ਨਾਲ ਜੁੜੇ ਹੋਰ ਬਹੁਤ ਚੀਜ਼ਾਂ ਨੇ, ਕਿਉਂਕਿ ਉਹ ਕਿਸੇ ਵੀ ਤਰੀਕੇ ਜਿਹੜੇ ਇਮੀਗ੍ਰੈਂਟਸ ਨੇ, ਜਿਹੜੇ ਬੰਦੇ ਗਏ ਹੋਏ ਨੇ, ਵੱਖ-ਵੱਖ ਤਰੀਕਿਆਂ ਦੇ ਨਾਲ ਉਹਨਾਂ ਦਾ ਟਾਈਮ ਖਤਮ ਕਰਕੇ, ਚਾਹੇ ਉਹ ਵਰਕ ਪਰਮਿਟ ਤੇ ਨੇ, ਚਾਹੇ ਉਹ ਜਿਹੜੇ ਮਰਜ਼ੀ ਤਰੀਕੇ ਦੇ ਨਾਲ ਨੇ, ਉਹਨਾਂ ਨੂੰ ਵਾਪਸ ਭੇਜਣ ਦੀ ਇੱਕ ਤਰੀਕਾ ਹੈ। ਬਹੁਤ ਸਾਰੇ ਖੇਤਾਂ ਦੇ ਵਿੱਚ ਰੇਡਾਂ ਹੋਣ ਲੱਗੀਆਂ ਕੈਲੀਫੋਰਨੀਆ ਦੇ ਵਿੱਚ, ਕਿਉਂਕਿ ਖੇਤੀ ਉਹਨਾਂ ਦੇ ਵੱਡੇ ਖੇਤਰ ਦੇ ਵਿੱਚ ਹੁੰਦੀ ਹੈ। ਲੋਕ ਜਿਹੜੇ ਜਾਂਦੇ ਨੇ ਇੱਥੋਂ ਵੀ ਇਲੀਗਲ ਜਾਂ ਵੱਖ-ਵੱਖ ਥਾਵਾਂ ਦੇ ਉੱਤੋਂ, ਉਹ ਜੇ ਹੋਰ ਕਿਤੇ ਰੁਜ਼ਗਾਰ ਨਹੀਂ ਮਿਲਦਾ ਤਾਂ ਹਾਲਾਂਕਿ ਘੱਟ ਦਿਹਾੜੀ ਮਿਲਦੀ ਹੈ, ਉਹ ਖੇਤੀ ਵਾਲੇ ਪਾਸੇ ਲੱਗ ਜਾਂਦੇ ਨੇ, ਕੈਸ਼ 'ਚ ਕੰਮ ਕਰਦੇ ਨੇ। ਬਾਕੀ ਹੈ ਉੱਥੇ ਫੈਡਰਲ ਗਵਰਨਮੈਂਟ ਇਹ ਰੇਡ ਮਾਰਨ ਲੱਗ ਗਈ ਸੀ। ਉਹਦੇ 'ਚ ਲੱਗਦਾ ਇਹ ਸੀ ਕੈਲੀਫੋਰਨੀਆ ਵਾਲਿਆਂ ਨੂੰ ਕਿ ਨਹੀਂ ਜੀ, ਸਾਡਾ ਕੰਮ ਚੱਲਦਾ, ਸਾਡੇ ਲੋਕਾਂ ਦਾ ਕੰਮ ਚੱਲਦਾ, ਸਭ ਨੂੰ ਫਾਇਦਾ ਹੁੰਦਾ ਘੱਟ ਮਜ਼ਦੂਰੀ ਦੇ ਕੇ ਇਹੋ ਜਿਹੇ ਬੰਦਿਆਂ ਨੂੰ ਲਿਆ ਕੇ ਤੇ ਉਹਨਾਂ ਤੋਂ ਕੰਮ ਕਰਾ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਹੁਣ ਇਹ ਦੋ ਐਕਸੀਡੈਂਟਾਂ ਤੋਂ ਬਾਅਦ ਉਹ ਪ੍ਰੈਸ਼ਰ ਚ ਆਈ ਗਵਰਨਮੈਂਟ। ਉਸ ਗਵਰਨਮੈਂਟ ਨੇ ਇੱਕ ਅਧਿਐਨ ਕਰਾਇਆ, ਇੱਕ ਆਡਿਟ ਕਰਾਇਆ ਜਿਹਨੂੰ ਕਿਹਾ ਜਾਂਦਾ। ਆਡਿਟ ਕਰਾਉਣ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਕਿ ਸਤਾਰਾਂ ਹਜ਼ਾਰ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕੀਤੇ ਜਾਣਗੇ, ਰੱਦ ਕੀਤੇ ਜਾ ਰਹੇ ਨੇ। ਔਰ ਉਹ ਰੱਦ ਕਰਨ ਦੇ ਪਹਿਲਾਂ ਇੱਕ ਮੁਹਿੰਮ ਵੀ ਚੱਲੀ ਹੈ ਪਿਛਲੇ ਦਿਨਾਂ ਦੇ ਵਿੱਚ ਕਿ ਜਿਹੜੇ ਬੰਦੇ ਨੂੰ ਅੰਗਰੇਜ਼ੀ ਨਹੀਂ ਆਉਂਦੀ ਟਰੱਕ ਡਰਾਈਵਰ ਨੂੰ, ਉਹਦੇ ਨਾਲ ਗੱਲ ਕਰੋ, ਉਹਦਾ ਟੈਸਟ ਲਓ ਤੇ ਉਹਦਾ ਵੀ ਲਾਇਸੈਂਸ ਲੈ ਕੇ ਰੱਖ ਲਿਆ ਜਾਵੇ, ਭਾਵੇਂ ਉਹ ਤੀਹ ਸਾਲ ਤੋਂ ਟਰੱਕ ਚਲਾ ਰਿਹਾ, ਪੱਚੀ ਤੋਂ ਚਲਾ ਰਿਹਾ, ਜਿੰਨੇ ਮਰਜ਼ੀ। ਇਹ ਵੀ ਹੌਲੀ ਹੌਲੀ ਉਹ ਟਾਈਟ ਹੋ ਰਹੀਆਂ ਚੀਜ਼ਾਂ ਨੇ, ਜਿਹੜੀਆਂ ਚੀਜ਼ਾਂ ਇਸ ਪਾਸੇ ਵੱਲ ਜਾ ਰਹੀਆਂ ਨੇ। ਔਰ ਕਿਹਾ ਜਾ ਰਿਹਾ ਕਿ ਜੇ ਜੇ ਸਤਾਰਾਂ ਹਜ਼ਾਰ ਬੰਦਾ ਇਕੱਲੇ ਕੈਲੀਫੋਰਨੀਆ ਦੇ ਵਿੱਚ ਉਹਦਾ ਲਾਇਸੈਂਸ ਜਾਂਦਾ ਹੈ ਇਸ ਪੱਧਰ ਤੇ, ਤਾਂ ਉਹ ਹੁਣ ਤੱਕ ਜਿਹੜਾ ਆਪਣਾ ਪਰਿਵਾਰ ਪਾਲਦਾ ਸੀ, ਕੋਈ ਪਿੱਛੇ ਵੀ ਭੇਜਦਾ ਹੋਣਾ ਜਾਂ ਉੱਥੇ ਜੁੜਦਾ, ਤਾਂ ਉਦੋਂ ਬਾਅਦ ਉਹਦੀ ਸਥਿਤੀ ਕੀ ਹੋਏਗੀ? ਕੀ ਲਾਇਸੈਂਸ ਵਾਪਸ ਹੋ ਗਿਆ?
ਉਹ ਸਿਟੀਜ਼ਨ ਬਣਿਆ ਰਹੂਗਾ, ਉਹ ਕੋਈ ਹੋਰ ਧੰਦਾ ਕਰੂਗਾ, ਹੋਰ ਧੰਦੇ ਮਿਲਣਗੇ, ਕੰਮ ਮਿਲਣਗੇ, ਨਹੀਂ ਮਿਲਣਗੇ, ਇਹ ਸਾਰੇ ਮਾਮਲੇ ਕੀ ਨੇ। ਔਰ ਇਹਦੇ ਇੰਨਾ ਨਹੀਂ ਕਿਹਾ ਇਕੱਲਾ ਕਿ ਜਿਹੜੇ ਉਹ ਟਰੱਕਾਂ ਵਾਲੇ ਬੰਦੇ ਨੇ, ਜਿਨ੍ਹਾਂ ਤੇ ਇਹਨਾਂ ਬੰਦਿਆਂ ਨੇ ਕੰਮ ਕੀਤਾ, ਜਿਹੜੀਆਂ ਕੰਪਨੀਆਂ ਨੇ, ਉਹਨਾਂ ਕੰਪਨੀਆਂ ਦੀ ਵੀ ਜਾਂਚ ਹੋਏਗੀ। ਉਹਨਾਂ ਕੰਪਨੀਆਂ ਦੀ ਜਾਂਚ ਹੋਣ ਤੋਂ ਬਾਅਦ ਉਹਨਾਂ ਤੇ ਵੀ ਜੋ ਜੋ ਵੀ ਮਤਲਬ ਕਾਨੂੰਨ ਦੇ ਮੁਤਾਬਕ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਬੀਬੀਸੀ ਨੇ ਇਹ ਡਿਟੇਲ ਦੇ ਵਿੱਚ ਇੰਟਰਵਿਊ, ਮਤਲਬ ਇਹ ਸਟੋਰੀ ਕੀਤੀ ਹੈ ਔਰ ਉਹਦੇ ਵੱਖ-ਵੱਖ ਪੱਖਾਂ ਤੋਂ ਕੀਤੀ ਹੈ। ਕਿਹਾ ਇਹ ਜਾ ਰਿਹਾ ਕਿ ਲਗਭਗ ਜਿਹੜੇ ਨਾਨ ਡੋਮਿਸਾਈਲ, ਨਾਨ ਡੋਮਿਸਾਈਲ ਮਤਲਬ ਕਿ ਕਹਿੰਦੇ ਕਿ ਉੱਥੋਂ ਦੇ ਬੰਦੇ ਨਹੀਂ ਹੈ, ਉਸ ਸਟੇਟ ਦੇ ਵਿੱਚ ਰਹਿਣ ਵਾਲੇ ਨਹੀਂ ਹੈ, ਜਿਹੜੇ ਬਾਹਰੋਂ ਆਉਂਦੇ ਨੇ ਬੰਦੇ, ਉੱਥੇ ਸਮਾਨ ਲੈ ਕੇ ਟਰੱਕ ਦੇ ਰੂਪ ਚ ਆ ਗਏ, ਕੈਲੀਫੋਰਨੀਆ ਮੁੜ ਗਏ ਜਾਂ ਬਾਕੀ ਦੀਆਂ ਚੀਜ਼ਾਂ, ਉਹਨਾਂ ਚੋਂ ਲਗਭਗ ਸਤਾਨਵੇਂ ਹਜ਼ਾਰ ਬੰਦਾ ਜਿਹੜਾ ਫਰੈਟ ਦਾ ਮਾਮਲਾ ਹੈ ਇਹ ਟਰੱਕਿੰਗ ਦਾ, ਉਹਦੇ ਚੋਂ ਬਾਹਰ ਹੋ ਰਹੇ ਨੇ, ਬਾਹਰ ਹੋ ਜਾਣਗੇ। ਲਗਭਗ ਇੱਕ ਲੱਖ ਚੁਰਾਨਵੇਂ ਹਜ਼ਾਰ ਗਿਣਤੀ ਉਹਦੀ ਦੱਸੀ ਗਈ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ, ਅਮਰੀਕਨ ਸਰਕਾਰ ਜਾਂ ਉਹਨਾਂ ਦਾ ਟਰਾਂਸਪੋਰਟ ਦਾ ਸੈਕਟਰੀ ਇਹ ਐਲੀਗੇਸ਼ਨ ਲਾ ਰਹੇ ਨੇ ਕਿ ਅਸੀਂ ਤਾਂ ਪਹਿਲਾਂ ਤੋਂ ਕਹਿ ਰਹੇ ਸੀ ਕਿ ਕੁਝ ਗਲਤ ਹੋ ਰਿਹਾ ਹੈ, ਗਲਤ ਤਰੀਕੇ ਨਾਲ ਲਾਇਸੈਂਸ ਦਿੱਤੇ ਜਾ ਰਹੇ ਨੇ, ਇਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਪਰ ਹੁਣ ਕਿਉਂਕਿ ਸਰਕਾਰ ਨੇ ਇਸ ਪਾਸੇ ਵੱਲ, ਕੈਲੀਫੋਰਨੀਆ ਨੇ ਵੀ ਟਾਈਟ ਕਰਤਾ ਸ਼ੁਰੂ ਕੰਮ, ਤੇ ਜਿੱਥੇ ਬਹੁਤ ਜ਼ਿਆਦਾ ਪੰਜਾਬੀ ਵੀ ਵਸਦੇ ਨੇ, ਤਾਂ ਇੱਕ ਚਿੰਤਾ ਦਾ ਵਿਸ਼ਾ ਹੈ ਬੇਹੱਦ ਕਿ ਉਹ ਕਿੱਧਰ ਨੂੰ ਜਾਣਗੇ। ਦੂਜਾ, ਸਾਡੀ ਭਾਰਤ ਸਰਕਾਰ ਜਾਂ ਸਾਡੀ ਪੰਜਾਬ ਦੀਆਂ ਸਰਕਾਰਾਂ, ਜੇ ਉਹਨਾਂ ਚੋਂ ਕੁਝ ਜਿਵੇਂ ਜਿਹੜੇ ਬਾਕੀ ਦੇ ਵੀਜ਼ੇ ਨੇ, ਉਹਨਾਂ ਤੇ ਵੀ ਹੁਣ ਥੋੜਾ ਜਿਹਾ ਜ਼ਿਆਦਾ ਸਖਤੀ ਹੋ ਗਈ ਹੈ। ਸਪਾਊਸ ਵੀਜ਼ੇ ਨੇ ਜਿਹੜੇ, ਉਹਨਾਂ ਤੇ ਵੀ ਸਖਤੀ ਹੋ ਗਈ ਹੈ। ਆਈਲੈਟਸ ਕਰਕੇ ਮੈਰਿਜ ਕਰਾ ਕੇ ਜਾਣ ਦਾ ਜਿਹੜਾ ਇੱਕ ਤਰੀਕਾਕਾਰ ਹੈ, ਉਹ ਘਟ ਗਿਆ ਮੁਕਾਬਲਤਨ। ਤਾਂ ਜਿੰਨੇ ਵੀ ਸਾਡੇ ਬੱਚੇ ਚਾਹੇ ਉਧਰੋਂ ਆਉਣਗੇ ਚਾਹੇ ਇਧਰੋਂ ਜਾਣਾ ਘਟ ਜਾਣਗੇ, ਉਹਨਾਂ ਦੇ ਲਈ ਕੀ ਪਾਲਿਸੀ ਹੈ ਪੰਜਾਬ ਦੇ ਵਿੱਚ? ਪੰਜਾਬ ਦੀ ਸਰਕਾਰ ਕਿਤੇ ਸੋਚ ਰਹੀ ਹੈ, ਭਾਰਤ ਦੀ ਸਰਕਾਰ ਕਿਤੇ ਸੋਚ ਰਹੀ ਹੈ? ਇਹ ਬਹੁਤ ਬੜਾ ਇੱਕ ਸਵਾਲੀਆ ਨਿਸ਼ਾਨ ਹੈ, ਕਿਉਂਕਿ ਸਾਡੇ ਅਜੇ ਉਹਨਾਂ ਦੇ ਵਾਸਤੇ ਕੋਈ ਗੱਲ, ਕੋਈ ਪਾਲਿਸੀ, ਕੋਈ ਨੀਤੀ ਨਹੀਂ ਬਣ ਰਹੀ ਇਸ ਸਾਰੇ ਮਾਮਲੇ ਦੇ ਵਿੱਚ। ਔਰ ਇਸੇ ਢੰਗ ਦੇ ਨਾਲ ਜਿਹੜੀਆਂ ਅਗਲੀਆਂ ਹੋਰ ਚੀਜ਼ਾਂ ਵੀ ਨੇ ਇਹਦੇ ਤੋਂ ਬਿਨਾਂ ਵੀ, ਜਿਹੋ ਜਿਹਾ ਮਾਹੌਲ ਟਾਈਟ ਹੋ ਰਿਹਾ ਲਗਾਤਾਰ, ਉਹਦੇ ਵਿੱਚ ਵੀ ਲੋਕਾਂ ਦੇ ਅੰਦਰ ਇੱਕ ਡਰ ਤੇ ਸਹਿਮ ਦਾ ਵਾਤਾਵਰਨ। ਇਹ ਜੇ ਪੁੱਛਿਆ ਜਾਊਗਾ ਉਹਨਾਂ ਸਾਰਿਆਂ ਨੂੰ ਕਿ ਤੁਸੀਂ ਜਦੋਂ ਆਏ ਸੀ ਉਦੋਂ ਕਿਵੇਂ ਆਏ ਸੀ, ਸਪੋਜ਼ ਕਰੋ ਇੱਕ ਗੱਲ ਚੱਲ ਰਹੀ ਹੈ ਬੜੇ ਵੱਡੇ ਪੱਧਰ ਦੇ ਉੱਤੇ ਦੇਸ਼ ਦੇ ਦੇਸ਼ ਦੇ ਵਿੱਚ ਕਿ ਜੇ ਉਹ ਆਏ ਸੀ, ਉਹਨਾਂ ਨੇ ਉੱਥੇ ਪਰਮਾਨੈਂਟ ਪੀਆਰ ਲਈ ਹੈ ਜਾਂ ਸਿਟੀਜ਼ਨਸ਼ਿਪ ਲਈ ਹੈ, ਜਿਹੜਿਆਂ ਨੇ ਇਹ ਕਹਿ ਕੇ ਕਿ ਦੇਸ਼ ਦੇ ਵਿੱਚ ਉਹਦੀ ਜਾਨ ਨੂੰ ਖਤਰਾ ਹੈ, ਅਸਾਈਲਮ ਲਈ ਹੈ, ਜਿਹਨੂੰ ਕਹਿੰਦੇ ਆ ਪੋਲੀਟੀਕਲ ਅਸਾਈਲਮ, ਤਾਂ ਹੁਣ ਉਹ ਦੇਸ਼ ਦੇ ਵਿੱਚ ਆਉਂਦੇ ਜਾਂਦੇ ਨੇ ਵੱਖ-ਵੱਖ ਟਾਈਪ ਦੇ। ਤਾਂ ਇੱਕ ਗੱਲ ਇਹ ਵੀ ਦੇਖੀ ਜਾ ਰਹੀ ਹੈ ਵੀ ਇਹਦਾ ਮਤਲਬ ਹੁਣ ਤੁਹਾਡੇ ਦੇਸ਼ 'ਚ ਤੁਹਾਡੇ ਬਾਰੇ ਕੁਝ ਨਹੀਂ ਹੈ, ਤਾਂ ਫਿਰ ਤੁਸੀਂ ਇੱਥੇ ਦੇ ਵਸਿੰਦੇ ਬਣ ਕੇ ਕੀ ਕਰਨਾ ਹੈ? ਜੇਕਰ ਇਹ ਅਸਾਈਲਮ ਲਈ ਸੀ ਕਿ ਤੁਹਾਨੂੰ ਖਤਰਾ ਹੈ, ਜਦੋਂ ਤੁਸੀਂ ਆਪਣੇ ਦੇਸ਼ 'ਚ ਜਾ ਸਕਦੇ ਹੋ, ਆ ਸਕਦੇ ਹੋ, ਤਾਂ ਕੀ ਉਹ ਜਿਹੜਾ ਆਧਾਰ ਝੂਠਾ ਸੀ ਜਾਂ ਉਸ ਤੋਂ ਬਾਅਦ ਠੀਕ ਕਿਵੇਂ ਹੋਇਆ? ਔਰ ਜੇ ਫੇਕ ਤੌਰ ਦੇ ਉੱਤੇ ਇਹੋ ਜਿਹੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਨੇ ਤਾਂ ਆਟੋਮੈਟਿਕਲੀ ਉਹ ਵੀ ਡਿਪੋਰਟ ਹੋਣ ਤੱਕ ਦੀਆਂ ਗੱਲਾਂ, ਉਹਨਾਂ ਦੀ ਵੀ ਸਿਟੀਜ਼ਨਸ਼ਿਪ ਤੱਕ ਕੈਂਸਲ ਹੋਣ ਦੀਆਂ ਗੱਲਾਂ ਤੱਕ ਗੱਲ ਜਾ ਸਕਦੀ ਹੈ ਅੱਗੇ। ਇਹ ਚਿੰਤਾਵਾਂ ਜਿਹੜੀਆਂ ਨੇ ਸਾਡੇ ਇੱਥੋਂ ਹੀ ਪਰਿਵਾਰਾਂ ਚੋਂ ਗਏ ਬੰਦਿਆਂ ਦੇ ਨਾਲ ਜੁੜੀਆਂ ਹੋਈਆਂ ਨੇ, ਸਾਰੇ ਲੋਕਾਂ ਨਾਲ ਜੁੜੀਆਂ ਹੋਈਆਂ ਨੇ। ਇਹਨਾਂ ਤੇ ਨਜ਼ਰ ਰੱਖਣਾ ਤੇ ਇਹਨਾਂ ਬਾਰੇ ਦੇਖਿਆ ਜਾਣਾ ਬੜੀ ਜ਼ਰੂਰੀ ਚੀਜ਼ ਹੈ। ਤੇ ਇਦੋਂ ਅਗਲੀ ਗੱਲ ਅਗਲੀ ਗੱਲ ਗੈਂਗਸਟਰਵਾਦ ਦੀ ਹੈ। ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਗੈਂਗਸਟਰ ਦਾ ਮੁੱਦਾ ਬੜਾ ਉੱਭਰਿਆ, ਨਸ਼ੇ ਦਾ ਓਨਾ ਨਹੀਂ ਉੱਭਰਿਆ ਜਿੰਨਾ ਗੈਂਗਸਟਰ ਦਾ ਉੱਭਰਿਆ। ਇੱਕ ਪਾਰਟੀ ਦੂਜੇ ਤੇ ਐਲੀਗੇਸ਼ਨ ਲਾਉਂਦੀ ਰਹੀ ਹੈ, ਹਰਮੀਤ ਸੰਧੂ ਤੇ ਵੀ ਦੂਜੇ ਲਾਉਂਦੇ ਰਹੇ ਨੇ ਜਿਹੜੇ ਜੇਤੂ ਕੈਂਡੀਡੇਟ ਨੇ, ਤੇ ਇਹਦਾ ਸੰਬੰਧ ਵੀ ਇਹੋ ਜਿਹੇ ਬੰਦਿਆਂ ਨਾਲ ਰਿਹਾ। ਇਸੇ ਤਰ੍ਹਾਂ ਹਰਮੀਤ ਸੰਧੂ ਮੋੜਵੇਂ ਰੂਪ ਦੇ ਵਿੱਚ SHIROMANI AKALI DAL ਬਾਦਲ ਦੀ ਕੈਂਡੀਡੇਟ ਤੇ ਲਾਉਂਦੇ ਰਹੇ ਨੇ ਕਿ ਉਹਨਾਂ ਦਾ ਜਵਾਈ ਵੀ ਇੱਕ ਜਿਹੜੇ ਇਹੀ ਗੱਲ ਕਰ ਰਹੇ ਆ, ਜਿਹੜਾ ਬਾਹਰ ਬੈਠ ਕੇ ਉਹ ਵੀ ਧਮਕਾ ਕੇ ਜਾਂ ਬਾਕੀ ਦੀਆਂ ਗੱਲਾਂ ਕਰਕੇ ਉਸੇ ਤਰੀਕੇ ਦੀਆਂ ਗੱਲਾਂ ਹੋ ਰਹੀਆਂ ਨੇ। ਔਰ ਈਵਨ ਨਤੀਜਿਆਂ ਤੋਂ ਬਾਅਦ ਵੀ ਕੁਝ ਲੋਕ ਇਹੋ ਜਿਹੇ ਵਿਚਾਰ ਪ੍ਰਗਟ ਕਰ ਰਹੇ ਨੇ ਕਿ ਲੜਾਈ ਪਾਰਟੀਆਂ 'ਚ ਤਾਂ ਸੀਗੀ ਨਹੀਂ, ਲੜਾਈ ਤਾਂ ਦਬੰਗੀ ਦੇ ਵਿੱਚ ਸੀ ਅਸਲ ਦੇ ਵਿੱਚ। ਔਰ ਉਹ ਗੱਲਾਂ ਕਰ ਰਹੇ ਨੇ, ਉਹਨਾਂ ਪਿੰਡਾਂ ਦੀਆਂ ਉਦਾਹਰਨਾਂ ਦੇ ਰਹੇ ਨੇ। ਜਿਹੜਾ ਪਿੰਡ ਇਹਨਾਂ ਦਾ ਸੀ, ਜਿਹੜੇ ਪਿੰਡ ਦੇ ਵਿੱਚ ਉਹਨਾਂ ਨੇ ਆਪਣੀ ਬੇਟੀ ਵਿਆਹੀ ਹੋਈ ਹੈ ਬੀਬੀ ਸੁਖਵਿੰਦਰ ਕੌਰ ਨੇ, ਕਹਿੰਦੇ ਉਹ ਪਿੰਡ ਦੀ ਬਾਰਾਂ ਹਜ਼ਾਰ ਦੇ ਕਰੀਬ ਵੋਟ ਸੀਗੀ, ਬਹੁਤੀ ਵੋਟ ਜਿਹੜੀ ਹੈ ਜਾਂ ਬਾਰਾਂ ਸੌ ਸੀ ਵੋਟ, ਤੇ ਜਿਹੜੀ ਬਹੁਤੀ ਵੋਟ ਹੈ ਬਹੁਤ ਥੋੜੀਆਂ ਸੱਠ ਜਾਂ ਕਿੰਨੀਆਂ ਵੋਟਾਂ ਹਰਮੀਤ ਸੰਧੂ ਨੂੰ ਪਈਆਂ ਨੇ, ਬਾਕੀ ਇੱਕ ਪਾਸੇ ਪਈਆਂ ਨੇ, ਉਹਦੇ ਤੇ ਸਟੋਰੀਆਂ ਵੀ ਹੋਈਆਂ ਨੇ। ਇਸੇ ਢੰਗ ਨਾਲ ਹਰਮੀਤ ਸੰਧੂ ਦਾ ਜਿਹੜਾ ਖੇਤਰ ਹੈ ਪਿੰਡ ਦਾ, ਉੱਥੇ ਉਲਟਾ ਸਾਰੇ ਉਹਨੂੰ ਪਈਆਂ ਨੇ, ਬਹੁਤ ਥੋੜੀਆਂ ਕਿਤੇ ਹੋਰ ਪਈਆਂ ਨੇ। ਉਹ ਕਹਿੰਦੇ ਉਹਨਾਂ ਇਲਾਕਿਆਂ ਦੀਆਂ ਜੇ ਵੋਟਾਂ ਨੂੰ ਦੇਖੋ ਤਾਂ ਉੱਥੇ ਪ੍ਰਭਾਵ ਇਹ ਦਬੰਗਪਣੇ ਦਾ ਵੀ ਕਾਫੀ ਹੱਦ ਤੱਕ ਦਿਖਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਖੈਰ, ਸਵਾਲ ਵੱਡਾ ਇਹ ਹੈ ਕਿ ਗੈਂਗਸਟਰ ਅਸੀਂ ਖਤਮ ਕਰ ਦਿਆਂਗੇ। ਅਰਵਿੰਦ KEJRIWAL ਨੇ ਉੱਥੇ ਨਾਅਰਾ ਦਿੱਤਾ, ਕੀ ਦਿੱਤਾ? ਕਿ ਵੋਟ ਪਾ ਦਿਓ ਹਰਮੀਤ ਸੰਧੂ ਨੂੰ, ਇੱਕ ਹਫ਼ਤੇ ਦੇ ਅੰਦਰ ਅੰਦਰ ਗੈਂਗਸਟਰ ਖਤਮ ਕਰ ਦਾਂਗੇ ਜਾਂ ਛੱਡ ਕੇ ਭੱਜ ਜਾਣਗੇ। ਰੌਲਾ ਇਹੀ ਹੈ, ਗੈਂਗਸਟਰ ਪੈਦਾ ਕਿਵੇਂ ਹੁੰਦੇ ਨੇ, ਕਿਉਂ ਹੁੰਦੇ ਨੇ, ਕਿਉਂ ਤੁਹਾਡੇ ਇੰਨੇ ਬੰਦੇ ਮਾਰਨ ਦੇ ਬਾਵਜੂਦ ਫੇਰ ਪੈਦਾ ਹੋ ਜਾਂਦੇ ਨੇ, ਕਿਉਂ ਜੇਲ੍ਹਾਂ 'ਚ ਸੁੱਟਣ ਦੇ ਬਾਵਜੂਦ ਨਵੇਂ-ਨਵੇਂ ਬੰਦੇ ਆਈ ਜਾਂਦੇ ਨੇ। ਇਹਦੇ ਤੇ ਕੋਈ ਗੱਲ ਨਹੀਂ, ਕਿਸੇ ਪੋਲੀਟੀਕਲ ਪਾਰਟੀ ਨੇ ਕੋਈ ਗੱਲ ਅੱਗੇ ਕਦੇ ਆਪਣਾ ਵਿਖਿਆਨ ਨਹੀਂ ਦਿੱਤਾ, ਕਦੇ ਵਿਧਾਨ ਸਭਾ 'ਚ ਚਰਚਾ ਨਹੀਂ ਹੋਈ। ਉਹ ਮਾਹੌਲ ਨੂੰ ਕਿਵੇਂ ਠੀਕ ਕਰਨਾ, ਜਿਹੜੇ ਕਾਲਜਾਂ ਤੇ ਯੂਨੀਵਰਸਿਟੀਆਂ 'ਚ ਪੜ੍ਹਨ ਵਾਲੇ ਬੱਚੇ ਜਿਹੜੇ ਨੇ ਉਹ ਗੈਂਗਸਟਰ ਬਣ ਜਾਂਦੇ ਨੇ।
ਉਹਨਾਂ ਨੂੰ ਮੇਨ ਸਟਰੀਮ 'ਚ ਲਿਆਉਣ ਦੇ ਲਈ ਕੋਈ ਉਪਰਾਲਾ ਕੀ ਕੀਤਾ ਜਾ ਰਿਹਾ ਹੈ, ਜਾਂ ਉਹਨਾਂ ਨੂੰ ਉਧਰ ਧੱਕਣ ਦੇ ਵਿੱਚ ਸਿਆਸਤਦਾਨਾਂ ਦਾ, ਪੁਲਿਸ ਦਾ, ਕਿਸੇ ਗੱਠਜੋੜ ਦਾ ਕਿੰਨਾ ਕੁ ਰੋਲ ਹੈ ਉਹ ਸਾਰੇ ਮਾਮਲੇ ਦੇ ਵਿੱਚ, ਇਹ ਵੀ ਦੇਖਣ ਦਾ ਸਵਾਲ ਹੈ। ਔਰ ਇਸੇ ਢੰਗ ਦੇ ਨਾਲ ਹੁਣ ਇੱਕ ਕਾਰਵਾਈ ਪਾਤੀ ਹੈ ਜ਼ਰੂਰ ਅਰਵਿੰਦ KEJRIWAL ਦੇ ਸਾਰਾ, ਜਦੋਂ ਕਿਹਾ ਗਿਆ ਸੀ ਉਦੋਂ ਪੰਜ ਕੁ ਦਿਨ ਬਚਦੇ ਸੀ, ਸੱਤਵੇਂ ਅੱਠਵੇਂ ਦਿਨ ਇੱਕ ਕਾਰਵਾਈ ਪੈ ਗਈ ਹੈ ਪੰਜਾਬ ਸਰਕਾਰ ਦੀ। ਕਾਰਵਾਈ ਕੀ ਪਈ ਹੈ? ਉਹਨਾਂ ਨੇ ਅੰਮ੍ਰਿਤਸਰ ਰੂਰਲ ਦਾ ਇੱਕ ਐਸਐਸਪੀ ਮਨਿੰਦਰ ਸਿੰਘ ਆਈਪੀਐਸ ਉਹਨੂੰ ਸਸਪੈਂਡ ਕਰਤਾ। ਸਸਪੈਂਡ ਕਰਨ ਲਈ ਜੋ ਮੀਡੀਆ ਨੂੰ ਦੱਸਿਆ ਗਿਆ, ਜੋ ਸਾਹਮਣੇ ਆਇਆ ਦੋਸ਼ ਹੈ, ਦੋਸ਼ ਕੀ ਹੈ ਉਸ ਐਸਐਸਪੀ ਦਾ? ਦੋਸ਼ ਇਹ ਹੈ ਕਿ ਉਹਨੇ ਗੈਂਗਸਟਰ ਦੇ ਖਿਲਾਫ ਨਰਮੀ ਵਰਤੀ। ਹੁਣ ਇਹ ਤਾਂ ਨਹੀਂ ਦੱਸਿਆ ਕਿਹੜਾ ਗੈਂਗਸਟਰ ਸੀ, ਕਿਹਨੂੰ ਫੜ ਕੇ ਛੱਡਤਾ, ਕਿਹੜੀ ਸੂਚਨਾ ਤੁਸੀਂ ਦਿੱਤੀ ਸੀ, ਉਹਦੇ ਖਿਲਾਫ ਐਕਟ ਨਹੀਂ ਕੀਤਾ, ਇਹ ਸਾਰੀਆਂ ਚੀਜ਼ਾਂ ਤਾਂ ਪਤਾ ਨਹੀਂ। ਤੇ ਜਦੋਂ ਇਹ ਗੱਲ ਕਰਨ ਦੀ ਕੋਸ਼ਿਸ਼ ਸੰਬੰਧਿਤ ਅਫਸਰ ਤੇ ਉਹਨਾਂ ਨਾਲ ਨੇੜਲਿਆਂ ਦੀ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਨੇ ਅਸੀਂ ਵੀ ਲੱਭਣ ਦੀ ਟਰਾਈ ਕਰ ਰਹੇ ਹਾਂ ਕਿ ਗਲਤੀ ਹੋਈ ਕਿੱਥੇ ਹੈ, ਕੀ ਹੋ, ਕੀ ਇਹ ਗਲਤੀ ਜਿਵੇਂ ਰਵਨੀਤ ਬਿੱਟੂ ਕਹਿੰਦੇ ਨੇ ਜਾਂ ਹੋਰ ਕਹਿੰਦੇ ਨੇ ਇਹੋ ਜਿਹੀ ਤਾਂ ਨਹੀਂ ਹੈ ਕਿ ਗਲਤੀਆਂ ਕਿਸੇ ਹੋਰ ਚ ਹੋਣ ਤੇ ਸ਼ਿਕਾਰ ਕੋਈ ਹੋਰ ਹੋ ਜਾਂਦਾ ਤੇ ਉਦੋਂ ਬਾਅਦ ਆਪਣੇ ਆਪ ਹੀ ਫਿਰ ਵਿੱਚੋਂ ਵਿਚਾਲੇ ਤੁਸੀਂ ਉਹਨਾਂ ਬੰਦਿਆਂ ਨੂੰ, ਕਿਉਂਕਿ ਜਦੋਂ ਗਵਰਨਮੈਂਟ ਆਫ ਇੰਡੀਆ ਨੂੰ ਭੇਜਣੀ ਹੈ ਤੁਸੀਂ ਆਈਏਐਸ ਤੇ ਆਈਪੀਐਸ ਅਫਸਰਾਂ ਦਾ ਇੱਕ ਮਹੀਨੇ ਦੇ ਅੰਦਰ ਅੰਦਰ ਗਵਰਨਮੈਂਟ ਨੂੰ, ਗਵਰਨਮੈਂਟ ਆਫ ਇੰਡੀਆ ਨੂੰ ਭੇਜ ਕੇ ਸੂਚਿਤ ਕਰਨਾ ਹੁੰਦਾ, ਦੱਸਣਾ ਹੁੰਦਾ ਕਿ ਆਹ ਇੱਕ ਚਾਰਜ ਸ਼ੀਟ ਹੈ ਤੇ ਬਾਕੀ ਦੀਆਂ ਚੀਜ਼ਾਂ। ਕੀ ਬਿਨਾਂ ਕੋਈ ਮਤਲਬ ਜਵਾਬਦੇਹੀ ਤੋਂ ਉਹਦੇ ਤੋਂ ਉਹਦਾ ਜਵਾਬ ਮੰਗੇ ਸਸਪੈਂਡ ਕਰ ਦੋ ਤੇ ਉਦੋਂ ਅਗਲੀਆਂ ਕਾਰਵਾਈਆਂ ਕਰ ਦੋ, ਇਹ ਸੰਭਵ ਨੇ? ਕੀ ਇਹ ਇਸ ਮਾਮਲੇ 'ਚ ਵੀ ਇਹੀ ਵਾਪਰੇਗਾ ਜਿਵੇਂ ਜਦੋਂ ਪੰਚਾਇਤਾਂ ਦੀ ਭੰਗ ਕਰਨ ਦਾ ਮਾਮਲਾ ਆਇਆ ਸੀ, ਰੂਰਲ ਡਿਵੈਲਪਮੈਂਟ ਤੇ ਪੰਚਾਇਤ ਡਿਪਾਰਟਮੈਂਟ ਦਾ ਸੈਕਟਰੀ ਤੇ ਡਾਇਰੈਕਟਰ ਜਦੋਂ ਚੀਫ ਮਿਨਿਸਟਰ ਦੀ ਅਗਵਾਈ 'ਚ ਹੋ ਕੇ ਮੀਟਿੰਗ ਪੰਚਾਇਤਾਂ ਭੰਗ ਹੋਈਆਂ ਸੀ, ਪਰ ਚੀਫ ਮਿਨਿਸਟਰ ਨੇ ਜ਼ਿੰਮੇਵਾਰੀ ਨਹੀਂ ਲਈ ਆਪਦੇ ਤੇ ਕਿ ਮੈਂ ਸੀਗਾ ਵਿੱਚ, ਇਸ ਲਈ ਗੱਲ ਹੋਈ ਹੈ, ਤੇ ਸਸਪੈਂਡ ਦੋ ਅਫਸਰ ਕਰਤੇ ਸੀ। ਮੁੜ ਕੇ ਉਹੀ ਅਫਸਰਾਂ ਨੂੰ ਬਹਾਲ ਕਰਨਾ ਪਿਆ ਤੇ ਉਹਨਾਂ ਅਫਸਰਾਂ ਨੂੰ ਹੀ ਤੁਸੀਂ ਲਾਤਾ, ਉਹਨਾਂ ਵੱਖ-ਵੱਖ ਅਹੁਦਿਆਂ ਤੇ ਲਾਇਆ ਹੋਇਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਕੀ ਟੈਂਪਰੇਰੀ ਲਈ ਕੁਝ ਦਿਖਾਉਣਾ ਚਾਹੁੰਦੇ ਹੋ ਜਾਂ ਕੋਈ ਬਿਲਕੁਲ ਕੋਈ ਤੱਥ ਨੇ ਇਹੋ ਜਿਹੇ ਜਿਹੜੇ ਤੱਥ ਨੇ ਉਹ ਪੰਜਾਬ ਦੇ ਲੋਕ ਜਾਣਨਾ ਚਾਹੁਣਗੇ? ਤੁਸੀਂ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਜਵਾਬਦੇਹੀ ਦੀ ਗੱਲ ਬਾਰ-ਬਾਰ ਕਰਦੇ ਹੋ, ਪਰ ਲੋਕ ਇਹ ਜ਼ਰੂਰ ਜਾਣਨਾ ਚਾਹੁਣਗੇ ਕਿ ਕਿਵੇਂ ਹੈ। ਕੀ ਕੋਈ ਕੋਈ ਇਹ ਐਕਸ਼ਨ ਇਹੋ ਜਿਹਾ ਤਾਂ ਨਹੀਂ ਹੈ ਜਿਵੇਂ ਖਡੂਰ ਸਾਹਿਬ 'ਚ ਤੁਹਾਡਾ ਜਿਹੜਾ ਅੱਜ ਕੱਲ ਐਮਐਲਏ ਹੈ ਇੱਕ ਕੇਸ ਦੇ ਵਿੱਚ ਜਿਹਨੂੰ ਸਜ਼ਾ ਹੋਈ ਹੋਈ ਹੈ, ਜਿਹੜਾ ਤੁਸੀਂ ਬਚਾ ਕੇ ਰੱਖਿਆ ਹੋਇਆ ਉਹਦੀ ਸੀਟ ਅਜੇ ਵੇਕੈਂਟ ਨਹੀਂ ਕਰ ਰਹੇ, ਇੱਕ ਉਪਚੋਣ ਹੋਰ ਆਉਣ ਲੱਗੀ ਆ ਉਹਦੇ ਵਿੱਚ। ਜਦੋਂ ਉਹਦੇ ਜੀਜੇ ਨੂੰ ਪੁਲਿਸ ਨੇ ਪਰਚਾ ਦਰਜ ਕਰਤਾ ਸੀ ਨਜਾਇਜ਼ ਮਾਈਨਿੰਗ ਮਤਲਬ ਕਰਨ ਦਾ, ਤਾਂ ਉਦੋਂ ਗੁਰਮੀਤ ਚੌਹਾਨ ਜਿਹੜੇ ਐਸਐਸਪੀ ਸੀ, ਉਹਨਾਂ ਦੀ ਟਰਾਂਸਫਰ ਹੋ ਗਈ ਸੀ ਬਾਕੀ ਬੰਦਿਆਂ ਨੂੰ ਬਚਾਉਣ ਦੇ ਲਈ ਤੇ ਐਮਐਲਏ ਦੇ ਫੇਵਰ ਦੇ ਵਿੱਚ ਜਾ ਕੇ। ਤੇ ਉਸ ਤੋਂ ਬਾਅਦ ਤੁਸੀਂ ਇਹ ਵੀ ਕਹਿੰਦੇ ਸੀ ਕਿ ਅਸੀਂ ਮਾਈਨਿੰਗ ਹਟਾਉਣੀ ਹੈ, ਤੇ ਮਾਈਨਿੰਗ ਹੁੰਦੀ ਵੀ ਰਹੀ, ਤੇ ਤੁਸੀਂ ਇੱਕ ਪੁਲਿਸ ਅਫਸਰ ਦੇ ਖਿਲਾਫ ਕਾਰਵਾਈ ਕਰਤੀ, ਉਹਨੂੰ ਉਹਦੀ ਟਰਾਂਸਫਰ ਕਰ ਦਿੱਤੀ ਗਈ। ਇਹ ਸਾਰੀਆਂ ਚੀਜ਼ਾਂ ਜਿਹੜੇ ਕੰਮ ਕਰਨ ਦੇ ਤਰੀਕੇ ਨੇ, ਐਕਸ਼ਨ ਨੇ, ਕਾਰਜ ਵਿਧੀ ਹੈ, ਉਹ ਦਿਖਾਈ ਨਹੀਂ ਦਿੰਦੀ, ਕਿਉਂਕਿ ਤੁਸੀਂ ਕਿਸੇ ਅਲਟੀਮੇਟ ਗੱਲ ਤੱਕ ਪਹੁੰਚਾਉਣਾ ਵੀ ਨਹੀਂ ਚਾਹੁੰਦੇ ਤੇ ਦਿਖਾਵਾ ਕਰਨਾ ਪਹੁੰਚਾਉਣਾ ਚਾਹੁੰਦੇ ਹੋ ਤਾਂ ਇੱਕ ਕਾਗਜ਼ ਪੱਤਰ, ਕੋਈ ਚਿੱਠੀ ਲਿਖਦੇ ਵੀ ਇਹਦਾ ਜਵਾਬ ਦਿਓ, ਤੁਸੀਂ ਆਹ ਕੰਮ ਕਿਉਂ ਨਹੀਂ ਕੀਤਾ, ਕੀ ਉਹ ਗੈਰ ਕਾਨੂੰਨੀ ਸੀ? ਜੇ ਜਵਾਬ ਤੋਂ ਅਸੰਤੁਸ਼ਟ ਹੁੰਦੇ ਹੋ ਤਾਂ ਤੁਸੀਂ ਸਸਪੈਂਡ ਕਰਦੇ ਹੋ, ਫਿਰ ਤੁਸੀਂ ਵਿਧੀਵਤ ਇਨਕੁਆਇਰੀ ਸਟਾਰਟ ਕਰਦੇ ਹੋ ਉਸ ਤੋਂ ਬਾਅਦ। ਤੇ ਨਹੀਂ ਤਾਂ ਕੋਰਟ 'ਚ ਕੋਈ ਬੰਦਾ ਜਾਂਦਾ ਜਾਂ ਜਾਊਗਾ, ਉਹ ਕਹੂਗਾ ਕਿ ਇਹ ਪ੍ਰੋਪਰ ਤਰੀਕਾ ਹੀ ਨਹੀਂ ਅਪਣਾਇਆ ਗਿਆ, ਪ੍ਰੋਪਰ ਤਰੀਕਾ ਨਹੀਂ ਅਪਣਾਇਆ ਗਿਆ। ਉਹ ਕਹਿੰਦੇ ਠੀਕ ਹੈ ਜੀ, ਇਹ ਰੂਲ ਪ੍ਰੋਪਰ ਨਹੀਂ ਅਪਣਾਏ ਤਾਂ ਬੰਦਿਆਂ ਦੀ ਬਹਾਲੀ ਹੁੰਦੀ ਹੈ। ਤੇ ਮਤਲਬ ਇਹ ਹੈ ਕਿ ਕੀ ਵਾਕਈ ਜੈਨੂਅਨ ਕੁਝ ਤੁਸੀਂ ਫੈਸਲੇ ਲੈ ਰਹੇ ਹੋ ਜਾਂ ਨਜਾਇਜ਼ ਕਰ ਰਹੇ ਹੋ, ਇਹ ਗੱਲ ਪੰਜਾਬ ਦੇ ਲੋਕ ਜ਼ਰੂਰ ਜਾਣਨਾ ਚਾਹਣਗੇ ਉਸ ਸਾਰੇ ਮਾਮਲੇ ਦੇ ਵਿੱਚ। ਮਾਮਲਾ ਪੰਜਾਬ ਯੂਨੀਵਰਸਿਟੀ ਦਾ, ਜਦੋਂ ਵੱਡਾ ਇਕੱਠ ਹੋਇਆ ਸੀ ਉਦੋਂ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਇਹ ਨੋਟੀਫਿਕੇਸ਼ਨ ਵਾਪਸ ਲੈ ਲਿਆ ਸੀ, ਜਿਹੜਾ ਨੋਟੀਫਿਕੇਸ਼ਨ ਸੈਨੇਟ ਦੀਆਂ ਚੋਣਾਂ ਨੇ ਜਿਹੜੀਆਂ ਜਾਂ ਉਹਦੇ ਰੂਪ ਹੈ ਜਿਹੜਾ ਇਕਾਨਵੇਂ ਮੈਂਬਰਾਂ ਤੋਂ ਇਕੱਤੀ ਮੈਂਬਰ ਤੱਕ ਲਿਆਉਣ ਦੀ ਜਿਹੜੀ ਗੱਲ ਹੈ, ਔਰ ਉਹਨੂੰ ਉਹ ਨੋਟੀਫਿਕੇਸ਼ਨ ਕੀਤਾ ਸੀ, ਉਹ ਵਿਡਰਾ ਕਰਨਾ ਪਿਆ ਤੁਹਾਨੂੰ। ਪਹਿਲਾਂ ਵੀ ਦੋ ਨੋਟੀਫਿਕੇਸ਼ਨ ਹੋਰ ਕੱਢਤੇ, ਇੱਕ ਵਾਪਸ ਲੈਣ ਦਾ ਕੱਢਤਾ ਤੇ ਇੱਕ ਲਗਭਗ ਉਹ ਜਿਹੀ ਕੱਢਤਾ ਡੇਟ ਅੱਗੇ ਪਾਉਣ ਲਈ। ਫਿਰ ਤੁਹਾਨੂੰ ਲੱਗਿਆ ਕਿ ਨਹੀਂ ਜੀ ਇਹ ਠੀਕ ਨਹੀਂ, ਫਿਰ ਵਾਪਸ ਵੀ ਲੈ ਲਿਆ। ਅੱਧੀ ਲੜਾਈ ਤਾਂ ਉਹ ਜਿੱਤੀ ਗਈ ਸੀ ਕਿ ਉਹ ਨੋਟਿਸ ਵਾਪਸ ਲੈ ਲਿਆ, ਸੈਨੇਟ ਇਕਾਨਵੇਂ ਮੈਂਬਰੀ ਹੀ ਰਹੂਗੀ ਤੇ ਇਸੇ ਢੰਗ ਦੇ ਨਾਲ ਸਿੰਡੀਕੇਟ ਵੀ ਇਲੈਕਟਡ ਹੀ ਰਹੇਗੀ, ਜਿਹੜੀ ਨੋਮੀਨੇਟ ਨਹੀਂ ਹੋਏਗੀ। ਪਰ ਮਾਮਲਾ ਇਹਦੀਆਂ ਚੋਣਾਂ ਦੇ ਸ਼ੈਡਿਊਲ ਦਾ, ਚੋਣਾਂ ਦੇ ਸ਼ੈਡਿਊਲ ਦੇ ਵਿੱਚ ਵਾਈਸ ਚਾਂਸਲਰ ਨੇ ਵਿਦਿਆਰਥੀਆਂ ਦੇ ਜਿਹੜੇ ਸੰਘਰਸ਼ ਕਰ ਰਹੀ ਕਮੇਟੀ ਹੈ ਉਹਨੂੰ ਬੁਲਾਇਆ। ਉੱਥੇ ਉਹ ਕਹਿੰਦੇ ਕਾਫੀ ਗੱਲਬਾਤ ਵੀ ਹੋਈ, ਚਾਰ ਪੰਜ ਮੰਗਾਂ ਤੇ ਗੱਲ ਹੋਈ, ਸਹਿਮਤੀ ਵਰਗੀ ਗੱਲ ਨਜ਼ਰ ਆ ਰਹੀ ਸੀ। ਵਾਈਸ ਚਾਂਸਲਰ ਨੇ ਕਿਹਾ ਸੀ ਇੱਕ ਦੋ ਦਿਨਾਂ ਦੇ ਵਿੱਚ ਸ਼ੈਡਿਊਲ ਵੀ ਤੁਹਾਡੇ ਸਾਹਮਣੇ ਆ ਜਾਊਗਾ, ਪਰ ਉਹ ਸ਼ੈਡਿਊਲ ਨਹੀਂ ਆਇਆ। ਹੁਣ ਵਿਦਿਆਰਥੀਆਂ ਨੂੰ ਕੋਈ ਚੀਜ਼ਾਂ ਲੱਗ ਰਹੀਆਂ ਨੇ ਕਿ ਸ਼ਾਇਦ ਇਹ ਡਿਲੇ ਹੋ ਜੇ ਜਾਂ ਗੱਲ ਨਾ ਹੋਵੇ, ਤਾਂ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇੱਕ ਸੱਦਾ ਦਿੱਤਾ। ਇੱਕ ਵਿਦਿਆਰਥੀਆਂ ਦੇ ਪ੍ਰੀਖਿਆਵਾਂ ਨੇ ਜਿਹੜੀਆਂ ਉਹ ਅਠਾਰਾਂ ਨੂੰ ਸ਼ੁਰੂ ਹੋ ਰਹੀਆਂ ਨੇ, ਉਹ ਕਹਿੰਦੇ ਅਸੀਂ ਉਹਨਾਂ ਦਾ ਬਾਈਕਾਟ ਕਰਾਵਾਂਗੇ ਤੇ ਵਿਦਿਆਰਥੀਆਂ ਨੂੰ ਅਪੀਲ ਕੀਤੀ ਹੈ ਕਿ ਇਹ ਮਾਮਲਾ ਹੱਲ ਹੋਣ ਤੱਕ ਸਾਡੇ ਨਾਲ ਸਹਿਯੋਗ ਦਿਓ ਤੇ ਪੇਪਰਾਂ ਦਾ ਬਾਈਕਾਟ ਹੋਏਗਾ। ਦੂਜੀ ਗੱਲ ਨਾਲ ਉਹਨਾਂ ਨੇ ਇਹ ਕੀਤੀ ਹੈ ਕਿ ਵੀਹ ਤਰੀਕ ਨੂੰ ਫਿਰ ਉਹ ਸਾਰੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਵੱਖ-ਵੱਖ ਕਿਸਮ ਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹਨਾਂ ਦੀ ਇੱਕ ਸਾਂਝੀ ਮੀਟਿੰਗ ਹੋਏਗੀ। ਸੰਘਰਸ਼ ਦੀ ਅਗਲੀ ਰੂਪਰੇਖਾ ਉਸ ਮੀਟਿੰਗ ਤੋਂ ਬਾਅਦ ਅਨਾਉਂਸ ਕੀਤੀ ਜਾਏਗੀ। ਹੁਣ ਮਾਮਲਾ ਇਹ ਸਾਹਮਣੇ ਖੜਾ ਹੈ ਕਿ ਜੇ ਇਹ ਮਾਮਲਾ ਹੋ ਗਿਆ ਸੀ ਕਿ ਸੈਨੇਟ ਉਵੇਂ ਹੀ ਰਹਿਣੀ ਹੈ ਤਾਂ ਸ਼ੈਡਿਊਲ ਜਾਰੀ ਕਰਨ ਦੇ ਵਿੱਚ ਕੀ ਪਰੇਸ਼ਾਨੀ?
ਇਹ ਸਮਝ ਨਹੀਂ ਆ ਰਹੀ। ਔਰ ਇਹਦੇ ਤੇ ਕੀ ਦੁਬਾਰਾ ਅੰਦੋਲਨ ਤੇਜ਼ ਹੋਏਗਾ? ਜੇ ਅੰਦੋਲਨ ਤੇਜ਼ ਹੋਏਗਾ ਤਾਂ ਬੱਚਿਆਂ ਦੀ ਪੜ੍ਹਾਈ ਦਾ ਅਸਰ ਵੀ ਤੇ ਬਾਕੀ ਦੇ ਅਸਰ ਵੀ ਸਾਰੇ ਪੈਣਗੇ ਪੈਣਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਪਰ ਉਹਦੀ ਜ਼ਿੰਮੇਵਾਰੀ ਕਿਹਦੀ ਹੋਏਗੀ, ਪ੍ਰਸ਼ਾਸਨ ਦੀ ਜਾਂ ਬਾਕੀ ਦੀਆਂ ਚੀਜ਼ਾਂ ਦੀ? ਇਹ ਸਾਰੀਆਂ ਚੀਜ਼ਾਂ ਦੇਖਣ ਵਾਲੇ ਮਾਮਲੇ ਨੇ ਔਰ ਇਹ ਵੱਡੇ ਮਾਮਲੇ ਨੇ, ਪੰਜਾਬ ਦੀ ਹੋਂਦ ਨਾਲ ਸੰਬੰਧਿਤ ਨੇ, ਸੈਂਟਰਲਾਈਜੇਸ਼ਨ ਆਫ ਪਾਵਰ ਦੇ ਮਾਮਲੇ ਨਾਲ ਸੰਬੰਧਿਤ ਨੇ ਔਰ ਇਸੇ ਢੰਗ ਨਾਲ ਫੈਡਰਲ ਸਟਰਕਚਰ ਦੇ ਮਾਮਲੇ ਨੇ, ਸਾਡੇ ਬੱਚਿਆਂ ਦੇ ਰੁਜ਼ਗਾਰ ਦੇ ਮਾਮਲੇ ਨੇ, ਪੜ੍ਹਾਈ ਦੇ ਮਾਮਲੇ ਨੇ। ਇਹਨਾਂ ਤੇ ਬਿਹਤਰ ਤਰੀਕੇ ਦੇ ਨਾਲ ਗੱਲ ਕਰਨੀ, ਇੱਕ ਸੰਵਾਦ ਰਚਾਉਣਾ ਤੇ ਆਪੋ ਆਪਣੀਆਂ ਰਾਇਆਂ ਦੇਣੀਆਂ, ਸਮੁੱਚੀ ਰਾਏ ਇੱਕ ਕਾਮਨ ਵਿਜ਼ਡਮ ਚ ਬਦਲ ਜਾਂਦੀ ਹੈ, ਇਹ ਨਿਹਾਇਤ ਜ਼ਰੂਰੀ ਹੈ। ਫਿਲਹਾਲ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।